ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਪੰਜਾਬ ਪੁਲਿਸ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚਲਾ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਨਵੀਂ ਆਬਾਦੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਰਾਕੇਸ਼ ਨਾਮ ਦੇ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚੱਲਿਆ ਹੈ। ਪੰਜਾਬ ਪੁਲਿਸ ਦਾ ਪੀਲਾ ਪੰਜਾ ਚੱਲਿਆ ਤੇ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਹੈ ਪੰਜਾਬ ਪੁਲਿਸ, ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਦੱਸ ਦਈਏ ਤਾਂ ਇਸ ਤੋਂ ਪਹਿਲਾਂ ਅੱਠ ਘਰਾਂ ਤੇ ਅੱਠ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਚੁੱਕਿਆ ਤੇ ਅੱਜ ਨੌਵੇਂ ਤਸਕਰ ਦੇ ਘਰ ਨੂੰ ਡੀਮੋਲਿਸ਼ ਕਰ ਦਿੱਤਾ ਗਿਆ ਹੈ, ਜਿਸ ਦੀ ਜਾਣਕਾਰੀ ਅੰਮ੍ਰਿਤਸਰ ਦੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਦਿੱਤੀ ਗਈ ਤੇ ਨਾਲ ਹੀ ਕਿਹਾ ਗਿਆ ਕਿ ਜੋ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਸ਼ਿਆਂ ਰੂਪੀ ਜ਼ਹਿਰ ਨੂੰ ਘੋਲ ਰਹੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਉਹਨਾਂ ਤੇ ਲਗਾਤਾਰ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਆਸ-ਪਾਸ ਇਸ ਤਰ੍ਹਾਂ ਦਾ ਨਸ਼ਾ ਵਿਕਦਾ ਹੈ, ਉਹ ਸਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਨ ਤਾਂ ਜੋ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਵੱਧ ਤੋਂ ਵੱਧ ਕਾਰਵਾਈਆਂ ਕੀਤੀਆਂ ਜਾਣ। ਦੱਸ ਦਈਏ ਕਿ ਅਗਰ ਰਾਕੇਸ਼ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਕੰਮ ਸੀਗਾ ਤਸਕਰੀ ਦਾ, ਨਸ਼ਾ ਵੇਚਦਾ ਸੀ, ਛੋਟੀਆਂ-ਛੋਟੀਆਂ ਗਲੀਆਂ ਦੇ ਵਿੱਚ ਇਹ ਨਸ਼ਾ ਵੇਚਣ ਦਾ ਕੰਮ ਕਰਦਾ ਸੀ। ਪੰਜਾਬ ਪੁਲਿਸ ਜਿਸ ਤਰ੍ਹਾਂ ਲਗਾਤਾਰ ਨਸ਼ਾ ਤਸਕਰਾਂ ਦੇ ਘਰਾਂ ਤੇ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਨਵੀਂ ਆਬਾਦੀ ਸਥਿਤ ਰਾਕੇਸ਼ ਦੇ ਘਰ ਤੇ ਵੀ ਪੀਲਾ ਪੰਜਾ ਚਲਾ ਦਿੱਤਾ ਗਿਆ। ਤਾਂ ਰਾਕੇਸ਼ ਤੇ ਪਹਿਲਾਂ ਵੀ ਛੇ ਮੁਕੱਦਮੇ ਦਰਜ ਨੇ ਤੇ ਇਹ ਬੇਲ ਤੇ ਬਾਹਰ ਆਇਆ ਹੋਇਆ ਸੀ, ਜਿਸ ਤੋਂ ਬਾਅਦ ਅੱਜ ਪੰਜਾਬ ਪੁਲਿਸ ਦੇ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਦੀ ਮਦਦ ਦੇ ਨਾਲ ਪੀਲਾ ਪੰਜਾ ਚਲਾਇਆ ਗਿਆ ਤਾਂ ਇਸ ਦਾ ਘਰ ਜਿਹੜਾ ਹੈ ਢਹਿ ਢੇਰੀ ਕਰ ਦਿੱਤਾ ਗਿਆ ਤੇ ਨਾਲ ਹੀ ਸਖਤ ਚੇਤਾਵਨੀ ਤਸਕਰੀ ਕਰਨ ਵਾਲੇ ਲੋਕਾਂ ਨੂੰ ਦੇ ਦਿੱਤੀ ਗਈ ਕਿ ਹੁਣ ਜੋ ਲੋਕ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਅਗਰ ਲਗਾਤਾਰ ਗੱਲ ਕੀਤੀ ਜਾਵੇ ਤਾਂ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਵਿਰੁੱਧ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਖ-ਵੱਖ ਘਰਾਂ ਨੂੰ ਜਿਹੜਾ ਹੈ ਢਹਿ ਢੇਰੀ ਕੀਤਾ ਜ- ਗਿਆ ਹੈ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੋਜ਼ ਹੀ ਲਗਭਗ ਨਸ਼ਾ ਤਸਕਰਾਂ ਦੇ ਘਰ ਜਿਹੜੇ ਨੇ ਢਹਿ ਢੇਰੀ ਕੀਤੇ ਗਏ ਨੇ ਤੇ ਅੱਜ ਇੱਕ ਵੱਡੀ ਕਾਰਵਾਈ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਹੈ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਵੀਂ ਆਬਾਦੀ ਸਥਿਤ ਰਾਕੇਸ਼ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਸ ਤਸਕਰ ਦਾ ਘਰ ਢਹਿ ਢੇਰੀ ਕੀਤਾ ਗਿਆ ਤੇ ਇਸ ਦੇ ਨਾਲ ਹੀ ਲੋਕਾਂ ਨੂੰ ਅਪੀਲ ਵੀ ਕਰ ਦਿੱਤੀ ਗਈ ਹੈ ਕਿ ਜਿਨ੍ਹਾਂ ਲੋਕਾਂ ਦੇ ਘਰ ਦੇ ਆਸ-ਪਾਸ ਨਸ਼ਾ ਤਸਕਰੀ ਦਾ ਕੰਮ ਹੁੰਦਾ ਹੈ, ਉਹ ਪੰਜਾਬ ਪੁਲਿਸ ਨੂੰ ਜਾਣਕਾਰੀ ਸਾਂਝੀ ਕਰਨ, ਜਿਸ ਦੇ ਨਾਲ ਉਹਨਾਂ ਦਾ ਨਾਮ ਵੀ ਜਿਹੜਾ ਹੈ ਗੁਪਤ ਰੱਖਿਆ ਜਾਵੇਗਾ ਤੇ ਇਸ ਦੇ ਨਾਲ ਹੀ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਵੱਧ ਤੋਂ ਵੱਧ ਅਤੇ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇਗੀ।
ਉਹਦੇ 'ਚ ਜਿਹੜੇ ਇਲੀਗਲੀ ਅਕਵਾਇਰਡ, ਡਰੱਗ ਮਨੀ ਨਾਲ ਅਕਵਾਇਰਡ ਪ੍ਰਾਪਰਟੀਆਂ ਨੇ ਔਰ ਜਿਹੜੀਆਂ ਇਲੀਗਲ ਨੇ, ਉਹਨਾਂ ਨੂੰ ਮਿਊਨਿਸਪਲ ਅਥਾਰਟੀਜ਼ ਵੱਲੋਂ ਡੈਮੋਲੀਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲੀ ਡਰੱਗ ਸਮਗਲਰਸ ਨੇ। ਉਹਦੇ 'ਚ ਪਹਿਲਾਂ ਵੀ ਅ, ਜਿਹੜੀਆਂ ਇਹ ਅੱਠ ਹੋ ਚੁੱਕੀਆਂ ਡੈਮੋਲੀਸ਼ਨਸ ਅੰਮ੍ਰਿਤਸਰ ਕਮਿਸ਼ਨਰੇਟ 'ਚ, ਇਹ ਨੌਵੀਂ ਹੈਗੀ ਹੈ। ਇਹ 'ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲੀਸ਼ਨ ਦੇ। ਸਾਡੇ ਤੋਂ ਫੋਰਸ ਮੰਗੀ ਗਈ ਹੈ, ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ। ਇਹ ਰਕੇਸ਼ ਕੇਸ਼ੀ ਹੈਗਾ, ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ, ਡਰੱਗ ਸਪਲਾਇਰ ਕਹਿ ਸਕਦੇ ਹਾਂ। ਇਹਦੇ ਖਿਲਾਫ ਅ, ਪੰਜ ਮੁਕੱਦਮੇ ਦਰਜ ਨੇ ਔਰ ਅ, ਜਿਹੜੇ ਅ, ਇਹਦੇ ਚ ਐਨਡੀਪੀਐਸ ਤੇ ਆਰਗੇਨਾਈਜ਼ ਕ੍ਰਾਈਮ ਦੇ, ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ ਤਿੰਨ ਮੁਕੱਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ, ਉਹ 'ਚ ਵੀ ਡਰੱਗ ਤੇ ਕੁਝ ਡਰੱਗ ਮਨੀ ਬਰਾਮਦ ਹੋਈ ਹੈ ਔਰ ਜਲੰਧਰ ਕਮਿਸ਼ਨਰੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮੁਲਜ਼ਮ ਕ੍ਰਾਈਮ ਦੇ ਵਿੱਚ ਅ, ਉਹ ਉਹਦੀ ਸ਼ਮੂਲੀਅਤ ਆਉਂਦੀ ਹੈ, ਉਹਦੇ ਖਿਲਾਫ ਵੀ ਨਵੀਂ ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਹੁਣ ਇਸ ਟਾਈਮ ਇਹ ਬੇਲ ਤੇ ਹੈ ਔਰ ਮੈਂ ਇਸ ਅ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮਾਂ 'ਚ ਜਿਨ੍ਹਾਂ ਦੀ ਸ਼ਮੂਲੀਅਤ ਹੈ, ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ। ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰਸ ਔਰ ਡਰੱਗਸ ਤੋਂ ਦੂਰ ਰਹਿਣ, ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ। ਸੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ।
ਸਰ, ਇਹ ਅ, ਕਾਫੀ ਲੰਮੇ ਸਮੇਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ, ਇਹ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਪੀਲੇ ਪੰਜੇ ਦਾ, ਨਾਲ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਸਰ, ਗਿਰਾਵਟ ਕਿੰਨੀ ਕੁ ਆਈ ਹੈ ਇਸ ਚੀਜ਼ ਦੇ ਵਿੱਚ? ਤੁਸੀਂ ਦੇਖ ਰਹੇ ਹੋ ਕਿ ਅ, ਹੋਰ ਲੋਕ ਜਿਹੜੇ ਨੇ ਹੁਣ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਨੇ ਉਹ ਬੈਕਫੁੱਟ ਹੋ ਗਏ ਨੇ ਇਸ ਚੀਜ਼ ਤੋਂ। ਕਿੰਨੀ ਕੁ ਗਿਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰ ਰਹੇ ਹੈਗੇ?
ਹਾਂਜੀ ਸਰ।
ਦੇਖੋ, ਅਸੀਂ ਅ, ਦੋ ਪ੍ਰੋਂਗ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਗਵਰਨਮੈਂਟ। ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ, ਵੱਡੀਆਂ ਰਿਕਵਰੀਆਂ ਹੁੰਦੀਆਂ, ਤੁਸੀਂ ਦੇਖਦੇ ਹੀ ਹੋ, ਜਿਹੜੀਆਂ ਅਕ੍ਰੋਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ 'ਚ ਵੀ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਪੁਲਿਸ ਵੱਲੋਂ ਐਡਿਕਟਸ ਨੂੰ ਲਗਾਤਾਰ ਜਮ੍ਹਾਂ ਕੀਤਾ ਕਰਾਇਆ ਜਾ ਰਿਹਾ de addiction centre, ਓਟ ਸੈਂਟਰ ਰਜਿਸਟਰ ਕਰਾਉਣ ਵਾਸਤੇ, ਸੋ that ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਹਰ ਪਹਿਲੂ ਨਾਲ। ਉਹ ਲੋਕਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੋਇਆ ਕਿ ਜਿਹਦੇ ਨਾਲ ਉਹ ਆਪਣਾ ਇਲਾਜ ਕਰਾ ਸਕਣ ਔਰ ਅਸੀਂ ਉਹਦੇ 'ਚ ਗਵਰਨਮੈਂਟ ਆਫ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਤਹਿਤ ਦਿਨ ਰਾਤ ਲੱਗੇ ਹੋਏ ਆ ਔਰ ਮੈਂ ਸਮਝਦਾ ਕਿ ਕਾਫੀ ਫਰਕ ਪਿਆ ਹੈ ਔਰ ਡਿਮਾਂਡ ਦੇ ਵਿੱਚ ਵੀ, ਸਪਲਾਈ ਦੇ ਵਿੱਚ ਵੀ। ਔਰ ਜਿਹੜੇ ਚਲੋ ਮਾੜੇ ਅਨਸਰ ਹੈ ਜਾਂ ਕ੍ਰਾਸ ਬਾਰਡਰ ਇੰਟਰਨੈਸ਼ਨਲ ਸਮਗਲਰਸ ਨੇ, ਉਹ ਆਪਣੇ ਕੰਮ 'ਚ ਲੱਗੇ ਹੋਏ, ਬਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੱਡੀਆਂ ਰਿਕਵਰੀਆਂ ਪਿੱਛੇ ਜਿਹੇ ਵੀ ਹੋਈਆਂ ਔਰ ਲਗਾਤਾਰ ਜਿਹੜਾ ਇਹਦੇ ਉੱਤੇ ਡਰਾਈਵ ਦੇ ਉੱਤੇ ਪੂਰਾ ਸਾਡਾ ਫੋਕਸ ਹੈ ਔਰ ਇਹ 'ਚ ਕਾਮਯਾਬੀ ਸਾਨੂੰ ਪਹਿਲਾਂ ਵੀ ਮਿਲੀ ਹੈ, ਹੁਣ ਹੋਰ ਵੀ ਇਸ ਤੇ ਮਿਹਨਤ ਕੀਤੀ ਜਾਏਗੀ।
ਸਰ, ਇਹਨਾਂ ਏਰੀਆ ਦੇ ਵਿੱਚ ਜਿੱਥੇ ਤੁਸੀਂ ਜਾਂਦੇ ਹੋ, ਜਿੱਦੇ ਜਿੰਨਾ ਏਰੀਆ ਦੇ ਵਿੱਚ ਤੁਸੀਂ ਅ,
ਸਰ, ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਲੱਗਦਾ ਹੈ, ਇਹਦਾ ਨੈਟਵਰਕ ਕਾਫੀ ਹੋਏਗਾ।
ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਜੀ, ਜਿਵੇਂ ਪੰਜ ਅ, ਪ- ਹਾਂਜੀ, ਇਹਦੇ 'ਚ ਜਿਹੜੇ ਚਾਰ ਕੇਸ ਐਨਡੀਪੀਐਸ ਦੇ ਪਹਿਲਾਂ ਹੀ ਹੈਗੇ ਇਹਦੇ ਤੇ, ਐਕਸਾਈਜ਼ ਐਕਟ ਦਾ ਵੀ ਹੈ, ਇੱਕ ਆਰਗੇਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਇਹਦੇ ਤੇ ਪੁਲਿਸ ਵੱਲੋਂ, ਲੋਕਲ ਵੱਲੋਂ।
ਨਹੀਂ, ਕਾਫੀ ਭੀੜਾ ਇਲਾਕਾ ਨਾ, ਨੈਟਵਰਕ ਕਾਫੀ ਹੋਏਗਾ ਇਹਦਾ।
ਸਰ, ਜਿੰਨਾ ਏਰੀਆ 'ਚ ਤੁਸੀਂ ਇਹ ਕਾਰਵਾਈ ਕਰਦੇ ਹੋ, ਉੱਥੋਂ ਲੋਕਲ ਤੋਂ ਫੀਡ ਪਹਿਲਾਂ ਵੀ ਲੈ ਲੈਂਦੇ, ਫੀਡਬੈਕ ਬਾਅਦ 'ਚ ਵੀ ਲੈਂਦੇ। ਪਹਿਲਾਂ ਵੀ ਤੁਹਾਨੂੰ ਲੋਕ ਰਿਪੋਰਟ ਦਿੰਦੇ ਹੋਣਗੇ, ਬਾਅਦ 'ਚ ਰਿਲੀਫ ਦੀ ਰਿਪੋਰਟ ਦਿੰਦੇ, ਇਹ ਚੈੱਕ ਕਰਦੇ ਰਹਿੰਦੇ ਹੋ ਤੁਸੀਂ ਜੀ?
ਮੈਂ ਬਿਲਕੁਲ ਕਰਦਾ ਰਹਿੰਦਾ ਜੀ ਲੋਕਾਂ ਦਾ ਫੀਡਬੈਕ ਰੈਗੂਲਰਲੀ। ਸਾਡੀ ਸਪੈਸ਼ਲ ਜਿਹੜੀਆਂ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਆ, ਉਹ ਕਰਦੀ ਰਹਿੰਦੀ ਹੈ ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਗੱਲ ਦੇ ਵਿੱਚ ਫੀਡਬੈਕ ਲੈਂਦੇ ਰਹਿੰਦੇ ਹਾਂ, ਪਬਲਿਕ ਵੀ ਮਿਲਦੀ ਰਹਿੰਦੀ ਹੈ, ਤਾਂ ਲੋਕਾਂ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਔਰ ਲੋਕੀ ਇਹ ਸਮਝਦੇ ਆ ਕਿ ਜਿਹੜਾ ਇੱਕ ਚੀਜ਼ ਡਰੱਗ ਮਨੀ ਨਾਲ ਜਾਂ ਇਲ ਗੋਟਨ ਮਨੀ ਨਾਲ ਬਣਾਈ ਗਈ ਹੈ, ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਅਸਰ ਜਾਂਦਾ।
ਸਰ, ਕਿੰਨੇ ਕੁ ਸਾਲ ਤੋਂ ਕੰਮ ਕਰ ਰਿਹਾ ਸੀ ਇਹ?
ਤਾਂ ਸਰ, ਹੁਣ ਰਕੇਸ਼ ਜੇਲ੍ਹ ਦੇ ਵਿੱਚ ਹੈ ਜਾਂ ਫਿਰ ਬਾਹਰ ਹੈ ਜੀ ਇਹ?
ਦੇਖੋ, ਅਹ ਹੁਣ ਤਾਂ ਬਾਹਰ ਹੈ ਜੀ। ਦੋ ਹਜ਼ਾਰ ਅਠਾਰਾਂ 'ਚ ਪਹਿਲਾ ਮੁਕੱਦਮਾ ਦਰਜ ਹੋਇਆ ਐਕਸਾਈਜ਼ ਐਕਟ ਦਾ, ਫਿਰ ਇੱਕੀ ਦੇ ਵਿੱਚ ਦੋ ਮੁਕੱਦਮੇ ਦਰਜ ਹੋਏ, ਤੇਈ ਦੇ ਵਿੱਚ ਫਿਰ ਇੱਕ ਮੁਕੱਦਮਾ ਦਰਜ ਹੋਇਆ ਐਨਡੀਪੀਐਸ ਦਾ, ਪੱਚੀ ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ, ਪੱਚੀ 'ਚ ਹੀ ਡਿਵੀਜ਼ਨ ਨੰਬਰ ਇੱਕ ਜਲੰਧਰ ਦੇ ਵਿੱਚ ਵੀ ਪਰਚਾ ਦਰਜ ਹੋਇਆ।
ਹੁਣ ਪਤਾ ਲਗਾਇਆ ਜਾਏਗਾ ਇਹ ਕੰਮ ਕਰਦਾ ਪਿਆ ਜਾਂ ਫਿਰ ਨਹੀਂ ਕਰਦਾ ਪਿਆ ਜੀ?
ਉਹ ਸਾਰਾ ਦੇਖੋ, ਉਹ ਤਾਂ ਔਨਗੋਇੰਗ ਪ੍ਰੋਸੈਸ ਹੈ, ਇਨਵੈਸਟੀਗੇਸ਼ਨ ਵੀ, ਸਰਵੇਲੈਂਸ ਵੀ, ਉਹ ਸਾਰਾ ਅਸੀਂ ਚੱਲ ਰਿਹਾ। ਜਿਹੜੇ ਬੇਲਡ ਆਊਟ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਰੀਅਰੈਸਟ ਕਰ ਰਹੇ ਹਾਂ, ਬੇਲ ਕੈਂਸਲੇਸ਼ਨ ਦੀਆਂ ਐਪਲੀਕੇਸ਼ਨ ਮੂਵ ਕੀਤੀਆਂ ਕੋਰਟ 'ਚ ਔਰ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬੇਲਡ ਆਊਟ, ਉਹਨਾਂ ਦੀ ਮਦਦ ਵੀ ਕੀਤੀ ਜਾ ਰਹੀ।
ਸਰ, ਇਹ ਇਹਦੇ ਨਾਲ ਹੋਰ ਵੀ ਲੋਕ ਨੇ? ਕਿਉਂਕਿ ਕ- ਕਾਫੀ ਭੀੜ ਭਾੜ ਵਾਲਾ ਇਲਾਕਾ ਹੈ, ਕਿਉਂਕਿ ਲੱਗਦਾ।
ਦੇਖੋ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਕਿਤੇ ਨਾ ਕਿਤੇ ਲਿੰਕੇਜਸ ਹੁੰਦੇ ਹੀ ਹੈ, ਉਹ ਇੱਕ ਡਿਫਰੈਂਟ ਚੀਜ਼ ਹੈ ਇਨਵੈਸਟੀਗੇਸ਼ਨ। ਅੱਜ ਤਾਂ ਅਸੀਂ policeforce ਪ੍ਰੋਵਾਈਡ ਕੀਤੀ ਹੈ ਮਿਊਨਿਸਪਲ ਕਾਰਪੋਰੇਸ਼ਨ, ਜਿਹੜੀ ਉਹਨਾਂ ਦੀ ਹੈਲਪ ਕੀਤੀ ਸੀ ਫॉर ਡੈਮੋਲੀਸ਼ਨ।